ਬੂਥ ਸਤਰ ਤੇ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਉਹਰੇ ਮਤਲਕ ਇਹ ਸਾਰੀਆਂ ਜਿਹੜੀਆਂ ਬੇਟੀਆਂ ਬੁਲਾਈਆਂ ਜਾ ਰਹੀਆਂ 117 ਕੋਆਰਡੀਨੇਟਰ ਬਬੇਸ਼ ਬੋਗੇਲ ਜੀ ਦੀ ਹਦਾਇਤ ਦੇ ਮੁਤਾਬਕ ਹਰ ਕੌਨਸਟੈਂਸੀ ਦੇ ਵਿੱਚ ਲਾਈ ਜਾਣਗੇ ਔਰ 23 ਜੂਨ ਦੇ ਵਿੱਚ ਆ ਜੁਲਾਈ ਚ ਜੁਲਾਈ ਤੱਕ ਇਹ ਮੁਕੰਮਲ ਤੌਰ ਤੇ ਜਿਹੜਾ ਸੰਗਠਨ ਢਾਂਚਾ ਹੈ ਹਰ ਬੂਥ ਸਟਰ ਤੇ ਉਹਨੂੰ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰਨੀ ਹੈ ਸੂਇਸ ਕਰਕੇ ਅੱਜ ਦੀ ਜਿਹੜੀ ਇਹ ਮੀਟਿੰਗ ਬੁਲਾਈ ਗਈ ਸੰਗਠਨ ਨੂੰ ਲੈ ਕੇ ਸਾਰਾ ਜਿਹੜਾ ਮੀਟਿੰਗ ਬੁਲਾਈ ਗਈ ਹੈ ਅੱਛਾ ਕੋਈ ਸੰਗਠਨ ਦੇ ਵੱਡੇ ਪੱਧਰ ਤੇ ਵੀ ਚੇਂਜ ਹੋ ਰਿਹਾ ਜਾਂ ਫਿਰ ਹੇਠਾਂ ਜਿਹੜਾ ਸਤਰ ਦੇ ਇਹ মিডিਆ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ ਕਿਉਂਕਿ ਇਹ ਆਕਾਸ਼ਰੀ মিডিਆਸ ਮੀਡੀਆ ਆਪਦੇ ਸੋਰਸਸ ਦੇ ਰਾਹੀਂ ਆਪਣੇ ਆਪ ਜਦੋਂ ਉਹਨਾਂ ਨੂੰ ਕੋਈ ਖਬਰ ਕਿਤੇ ਮਿਸਿੰਗ ਹੁੰਦੀ ਹੈ ਜਾਂ ਅੱਜ ਕੁਝ ਨਹੀਂ ਚਲਾਉਣ ਨੂੰ ਹੁੰਦਾ ਤੇ ਫਿਰ ਉਹ ਆਪਣੇ ਸੋਰਸਸ ਦੇ ਰਾਹੀਂ ਇੱਕ ਖਬਰ ਬਣਾ ਕੇ ਚਲਾ ਰਹੇ ਹੋ ਤੇ ਤੁਹਾਨੂੰ ਪੁੱਛेंगे ਤੁਸੀਂ ਪ੍ਰਧਾਨ ਤੁਸੀਂ ਕੰਫਰਮ ਕਰੋ ਤੁਹਾਨੂੰ ਮੈਂ ਕਿੱਦਾਂ ਦੱਸ ਸਕਦਾ ਹਾ ਕੈਨ ਆਈ ਸੇ ਦਿਸ ਜਿਹੜਾ ਮੰਡੇਟ ਰਾਹੁਲ ਗਾਂਧੀ ਕੋਲੇ ਹੈ ਔਰ ਖਰਗੇ ਸਾਹਿਬ ਕੋਲੇ ਹੈ ਜਾਂ ਵਪੇਸ਼ ਬਗੇਲ ਜੀ ਕੋਲੇ ਹੈ ਉਸ ਮੰਡੇਟ ਦੀ ਗੱਲ ਤਾਂ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ ਬਟ ਮੈਨੂੰ ਲੱਗਦਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਨਾ ਇਲੈਕਸ਼ਨ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਤਿਆਰੀਆਂ ਜੁੜਾ ਲੁਧਿਆਣਾ ਆਪਣੇ ਆਪ ਹੀ ਫਿਰ ਸੋਰਸਸ ਆਪਣੇ ਆਪ ਹੀ ਸਵਾਲ ਆਪਣੇ ਆਪ ਹੀ ਜਵਾਬ ਲੁਧਿਆਣਾ ਇਲੈਕਸ਼ਨ ਪਹਿਲਾਂ ਤਾਂ ਮੈਂ ਇਹ ਦੱਸ ਦਿਆ ਕਿ ਲੁਧਿਆਣਾ ਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ ਅਸੀਂ ਲੁਧਿਆਣਾ ਦਾ ਚੋਣ ਇੱਕ ਤਰਫਾ ਚੋਣ ਜਿੱਤਾਂਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ ਦੂਸਰੀ ਗੱਲ ਤੇ ਜਿਹੜੇ ਜਾਖੜ ਸਾਹਿਬ ਹੈ ਬੀਜੇਪੀ ਇਹਨਾਂ ਨੂੰ ਦੁਆਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ ਅਬਲੀ ਤਾਂ ਚਲੇ ਗਏ ਉਹਨੇ ਨਹੀਂ ਚੜਾ ਦੇਾਂਗੇ ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ ਜਦੋਂ ਕਾਂਗਰਸ ਦਾ ਕੈਂਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ ਉਸੇ ਤਰ੍ਹਾਂ ਦੀਆਂ ਅੱਜ ਵੀ ਸ਼ਾਸ਼ਾ ਹੈਗੀਆਂ ਨੇ ਜਿਹੜੇ ਵਿਅਕਤੀ ਆਪਣੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂ ਗਏ ਉਹ ਆਪਣੇ ਆਪ ਨਾਲ ਵੀ وفادار بھی 15% ਦੇ ਲਗਭਗ 17000 ووٹ ਵੈਸਟ ਹਲਕੇ ਤੋਂ ਬੀਜੇਪੀ ਦੀ ਵਧੀ ਸੀ ਕਿੰਨੀ ਵਧੀ ਸੀ 17000 ਪਾਰਲੀਮੈਂਟ ਦੇ ਵਿੱਚ ਰਾਜੇ ਵਿੜਿੰਗ ਨੂੰ ਹਾਰ ਮਿਲੀ ਸੀ ਵੈਸਟ ਹਲਕੇ 'ਚ ਤੇ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਆਦਰਨੀਆ ਜਾਖੜ ਸਾਹਿਬ ਦੀ ਅਗਵਾਈ 'ਚ 7000 ووٹ ਤੇ ਕੇਵਲ ਬੀਜੇਪੀ ਦਾ ਨਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ ਮੁਕੰਮਲ ਤੌਰ ਤੇ ਤੇ ਦੂਜੀਆਂ ਪਾਰਟੀਆਂ ਦਾ ਲੱਭਿਆ ਹੀ ਨਹੀਂ ਤੇ ਆਉਣੀਆਂ ਸਰਕਾਰ ਨਾਲ ਕੰਪੀਟੀਸ਼ਨ ਹੈਗੀ ਆ ਆਮ ਆਦੀ ਪਾਰਟੀ ਦੇ ਕੈਂਡੀਡੇਟ ਮੈਂ ਤੁਹਾਨੂੰ ਕਹਿ ਰਿਹਾ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਕੋਈ ਮੁਕਾਬਲਾ ਨਹੀਂ ਸਰ ਰਵੀਰ ਮਿੱਟੂ ਇਹ ਕਹਿੰਦੇ ਹੋ ਨਜ਼ਰ ਆ ਰਿਹਾ ਹੈ ਕਿ ਪ੍ਰਧਾਨ ਕੋ ਨਹੀਂ ਪਤਾ ਕਾਰਜਕਾਰੀ ਪ੍ਰਧਾਨ ਚੱਲ ਰਹੇ ਪਹਿਲੇ ਹੀ बटे ਹੋਏ ਕੁਝ ਚਾਂਸ ਕੀ ਪ੍ਰਧਾਨ ਕੋ ਨਹੀਂ ਪਤਾ ਕਿ ਕਾਰਜਕਾਰੀ ਪ੍ਰਧਾਨ ਕਿਸ ਨੂੰ ਜੁਆਇਨ ਕਰਾ ਰਿਹਾ ਹੈ ਆਪਕੋ ਪਤਾ ਹੈ ਕਿ ਆਪਕਾ ਪ੍ਰਧਾਨ ਕੀ ਕਰ ਰਿਹਾ ਹੈ आपका प्रधान क्या कर रहा है अंदर खाते आपको पता है बिट्टू जी जाखड़ साहब का किसको ज्वाइन करा रहा है नहीं कोई करा रहा ये हमारा अपना विषय है इसमें बिट्टू जी जरा जोर लगाए आपको केंद्र मंत्री बना दिया है अगर सत्रह हजार से आप जीते थे तो बीजेपी को सात हजार वोट रह गया कहीं आपकी कुर्सी ना हिल जाएगी ਸਜੈਸ਼ਨ ਦਿੰਦਾ ਹੈ ਆਸ਼ੂ ਸਾਹਿਬ ਨੂੰ ਕਿ ਆਸਤਿਨ ਦੇ ਜਿਹੜੇ ਸਾਹ ਕਿਹਨੂੰ ਸੁਜੈਸ਼ਨ ਦਿੰਦਾ ਹੈ ਹਾਂ ਗਸਦੀਨ ਦੇ ਸਾਹ ਦਾ ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ ਆਖੜ ਸਾਹਿਬ ਦੇ ਮੰਨ ਦੇ ਵਿੱਚ ਉਹ ਕੀਰੇ ਬਾਰੇ ਕਹਿ ਰਿਹਾ ਹੈ ਪਰ ਬੀਜੇਪੀ ਚ ਅਜਗਰ ਬੈਠਾ ਵੇ ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸਭ ਆਸਤਿਨ ਦਾ ਸੱਪ ਤਾਂ ਜੇ ਕੱਟ ਲੇ ਤਾਂ ਬਚ ਜਾਂਦਾ ਹੈ ਇਹਨੇ ਸਾਨੂੰ ਕਟਿਆ ਹਜੇ ਤੱਕ ਦੇਖ ਲਓ ਸਾਢੇ 3 ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ ਤੇ ਇਹ ਨਾ ਹੋਵੇ ਵੀ ਤੁਹਾਡਾ ਤੁਹਾਨੂੰ ਅੰਦਰ ਖਾਤੇ ਪਤਾ ਹੀ ਨਾ ਗਏ ਸਾਰਿਆਂ ਨੂੰ ਕੱਟ ਕੇ ਕੰਮ ਮਕਾਦੇ ਤੁਹਾਡਾ ਸਾਡਾ ਤਾਂ ਅਸੀਂ ਅਸੀਂ ਤਾਂ ਮਸਾ ਸੈੱਟ ਹੋ ਰਹੇ ਆ ਸਾਡੇ ਦਿਨ ਕਾਂਗਰਸ ਦੇ ਵਿੱਚ ਬਹੁਤ ਸਾਰੇ ਲੀਡਰ ਬਾਕਸੀ ਕਰ ਰਹੇ ਆ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ ਕੱਲ ਵੀ ਇੱਕ ਐਮਐਲਏ ਜਿਹਨਾਂ ਨੂੰ ਸਸਪੈਂਡ ਕੀਤਾ ਸੀ ਉਹਨਾਂ ਦੀ ਵਾਪਸੀ ਹੋ ਗਈ ਚੰਗੀ ਗੱਲ ਹੈ ਜੀ ਕਾਂਗਰਸ ਪਾਰਟੀ ਮਜ਼ਬੂਤ ਹੋ ਰਹੀ ਹੈ ਤਕੜੀ ਹੋ ਰਹੀ ਹੈ ਮਿੰਟ ਸਾਹਿਬ ਇੱਕਾ ਤੋਂ ਹਾਰ ਬਾਰ ਬਾਰ ਗੱਲ ਚੱਲਦੀ ਹੈ ਕਿ ਕਾਂਗਰਸ ਵਿੱਚ ਆਲ ਇਨ ਵੈਲ ਨਹੀਂ ਹੈਗਾ ਬਾਰ ਬਾਰ ਇਹ ਕਿਉਂ ਆਲ ਇਨ ਵੈਲ ਤਾਂ ਪੀਟੀਸੀ ਚ ਵੀ ਹੈ ਨਹੀਂਗਾ ਹੈਗਾ ਆਲ ਇਨ ਵੈਲ ਆਲ ਇਨ ਵੈਲ ਆ ਕਾਲੀਦਾਲ ਚ ਵੀ ਨਹੀਂ ਐਵੇਂ ਮੈਂ ਤੁਹਾਨੂੰ ਇਹ ਕਿਹਾ ਇਹ ਸੋਰਸਸ ਹੈ ਤੁਹਾਡੇ एवरीथिंग ਇਜ਼ ਵੈਲ 올 ਇਜ਼ ਵੈਲ ਕੋਈ ਐਸੀ ਗੱਲ ਨਹੀਂ ਹੈ ਕਿ ਇਹ ਨਹੀਂ ਹੈ ਗੱਲ ਤੁਹਾਡੀ ਜਾਣਕਾਰੀ ਤੋਂ ਬਿਨਾ ਜੁਆਇਨਿੰਗ ਹੁੰਦੀ ਆ ਤਾਂ ਸਵਾਹ ਕਮਾਲ ਹੈ ਯਾਰ ਕਿਵੇਂ ਤੈਨੂੰ ਤੈਨੂੰ ਕੀ ਪਤਾ ਮੇਰੀ ਜਾਣਕਾਰੀ ਤੋਂ ਬਿਨਾ ਹੋਈ ਤੁਸੀਂ ਆਪ ਹੀ ਕੀ ਕਰਦੇ ਆ ਫਿਰ ਹੋ ਸਕਦਾ ਉਸ ਤੋਂ ਬਾਅਦ ਜਾਣਕਾਰੀ ਲੈ ਲਈ ਹੋਵੇ ਮੈਂ ਰਾਹੁਲ ਜੀ ਦਾ ਪ੍ਰੋਗਰਾਮ ਨਹੀਂ ਬਤਾ ਸਕਦਾ ਰਾਹੁਲ ਜੀ ਦਾ ਕਾਰਕਰਮ हरियाणा के लोग बता सकते हैं क्योंकि ये पंजाब का कार्यक्रम है क्या संभावना है पंजाब में आने की मेरे पास ऐसी इंफॉर्मेशन है जी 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 ਕੀ ਮੁਕੰਮਲ ਤੌਰ ਤੇ ਨਸ਼ਾ ਬੰਦ ਹੋ ਗਿਆ ਲੇਕਿਨ ਹੋਇਆ ਨਾ ਹੋਇਆ ਸੁਪਨੇ ਦੇ ਵਿੱਚ ਬੰਦ ਅਸੀਂ ਤਾਂ ਕਹਿ ਰਹੇ ਸੀ ਕਿ ਪੰਜਾਬ ਚ ਨਸ਼ਾ ਨਹੀਂ ਬੰਦ ਹੋਇਆ ਇਹ ਕਿੰਨਾ ਦਾ ਪ੍ਰਵਕਤਾ ਹੈ ਕੋਈ ਉਹ ਕਹਿੰਦਾ 85000 ਐਫਆਈਆਰ 8500 ਐਫਆਈਆਰ ਦਰਜ ਕਰਤੀ ਹੈ ਉਹ ਭਲਿਆ ਮਾਨਸਾ ਕਿਉਂ ਕਾਲੇ ਕਾਗਜ਼ ਕਰ ਰਹੇ ਆ ਕਿਉਂ ਲੋਕਾਂ ਨੂੰ ਤਕਲੀਫ ਪਹਚਾ ਰਹੇ 8500 ਐਫਆਈਆਰ ਦੇ ਨਾਲ ਜੇ ਨਸ਼ਾ ਬੰਦ ਹੁੰਦਾ ਹੋਵੇ ਤਾਂ ਫਿਰ ਘਾਟੇ ਕਾ ਦੇ ਸਾਡੇ ਸਾਹਮਣੇ ਵੀ 43000 ਐਫਆਈਆਰ ਹੋ ਗਈ ਸੀ ਇਹ ਫਾਇਆਂ ਰੌਣਾਲ ਨਸ਼ਾ ਨਹੀਂ ਬੰਦੋਣਾ ਇਹਦੇ ਤੇ ਮੁਕੰਮਲ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ ਇਸੇ ਕਰਕੇ ਪਿੰਡ ਵਾਲਿਆਂ ਨੇ ਹੱਕ ਠੱਕ ਕੇ ਉਥੇ ਲਾਤਾ ਵੀ ਸਾਡਾ ਪਿੰਡ ਵਕਾੂ ਹੈ ਇਹ ਤਾਂ ਹਜੇ ਹੋਰ ਵੱਡਾ ਤੇ ਗੰਭੀਰ ਮੁੱਦਾ ਹੋਣਾ ਹੈ ਉਲਟਾ ਲੋਕਾਂ ਨੂੰ ਸਾਰੇ ਨੂੰ ਆਨ ਬੋਰਡ ਕਰਨਾ ਚਾਹੀਦੀਆਂ ਸੀ ਸਾਰੀਆਂ ਪਾਰਟੀਆਂ ਨੂੰ ਇਹਦੇ ਤੇ ਚਰਚਾ ਵਿਸਤਾਰਪੂਰਵਕ ਗੱਲਬਾਤ ਹੋਣੀ ਚਾਹੀਦੀ ਆਮ ਲੋਕਾਂ ਨੂੰ ਇਨਵੋਲ ਕਰਨਾ ਚਾਹੀਦਾ ਨਸ਼ੇ ਖਾਂਦੇ ਵਾਲੇ ਨੂੰ ਇਨਵੋਲ ਕਰਨਾ ਚਾਹੀਦਾ ਸੋ ਦੈਟ ਅਸੀਂ ਲੋਗ ਇਹਰਾ ਮੁਕੰਮਲ ਕੋਈ ਬੰਦੋਬਸਤ ਕਰ ਸਕੀਏ। ਬ੍ਰਿਧ ਸਾਹਿਬ ਨੇ ਧਿਆਨ ਦੇ ਚ ਬੀਜੇਪੀ ਆਪਰੇਸ਼ਨ ਸੰਧੂਰ ਦੇ ਨਾਂ ਤੇ ਵੋਟ ਆਉਂਦੀ ਹੈ। ਤਾਂ ਗੱਲ ਆਪਣੀ ਪਿੱਟੂ ਹੋਣਾ ਨਹੀਂ ਵੀ ਕਿ ਐ ਰੀਸੈਂਟਲੀ ਦਿਖਾਈ ਕਿੰਨੇ ਕਿ ਜਵਾਬ ਦਿੱਤਾ ਹੈ ਪਾਕਿਸਤਾਨ ਹਾਂ ਹੁਣ ਇਹ ਨਾ ਹੋਵੇ ਵੀ ਬੀਜੇਪੀ ਸੰਧੂਰ ਲੈ ਕੇ ਘਰਾਂ-ਘਰਾਂ 'ਚ ਹੋ ਜਾਈ। ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਹੈ ਬੀਜੇਪੀ ਨੂੰ ਆਲਿਆਂ ਨੂੰ ਸੱਦ ਕੇ ਪੁੱਟਣ ਗਈਆਂ ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ ਨਾ ਕਿ ਬੀਜੇਪੀ ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਦੂਰ ਬੰਨਦੇ ਰਹੀਏ ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਦੂਰ ਲਾਉਂਦੀਆਂ ਉਹ ਆਪਦੇ ਪਤੀ ਦੀ ਚੜ੍ਹਦੀ ਕਲਾ 'ਚ ਤੇ ਸਦਾ ਸੁਹਾਗਣ ਰਵੇ ਉਹ ਰਸੇ ਲਾਉਂਦੀਆਂ ਕਿਤੇ ਇਹ ਨਾ ਹੋਵੇ ਬਿੱਟੂ ਜੀ ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿ ਸੰਦੂਰ ਲੈ ਕੇ ਤੁਰ ਪਏ ਉੱਤੇ ਬਾਕੀ ਜਿਹੜਾ ਆਪਰੇਸ਼ਨ ਸੰਦੂਰ ਹੋਇਆ ਉਹਰੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਹੋਇਆ ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ ਅਸੀਂ ਆਪਣੇ ਦੇਸ਼ ਦੇ ਨਾਲ ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ ਕਿ ਫੋਰਨ ਐਕਸਟਰਨਲ ਅਫੇਅਰ ਮਨਿਸਟਰ ਨੇ ਪਹਿਲਾਂ ਇਤਲਾਹ ਪਾਕਿਸਤਾਨ ਨੂੰ ਕਿਉਂ ਦਿੱਤੀ ਕਿ ਅਸੀਂ ਅਟੈਕ ਕਰਨ ਵਾਲੇ ਹਾਂ ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ ਕਿ ਉਹਨੇ ਅੱਤਵਾਦੀ ਪਾਸੇ ਨਹੀਂ ਕਰਤੇ ਹੋਣਗੇ ਦੂਜੀ ਗੱਲ ਕਿੰਨਾ ਨੁਕਸਾਨ ਹੋਇਆ ਸਾਡੇ ਕਿੰਨੇ ਜਹਾਜ਼ ਡਿੱਗੇ ਹਜੇ ਤੱਕ ਕੋਈ ਪਤਾ ਨਹੀਂ ਮੈਨੂੰ ਪਤਾ ਹੈ ਪਿਛਲੀ ਵਾਰੀ ਜਦੋਂ ਅਸੀਂ ਪਾਕਿਸਤਾਨ ਨੂੰ ਕਿਹਾ ਵੀ ਤੁਹਾਡੇ ਜਹਾਜ਼ ਡਿੱਗਲੇ ਤੇ ਉਹਨਾਂ ਨੇ ਆਪਣਾ ਫਲੀਟ ਲਾ ਕੇ ਇੱਕ ਜਗ੍ਹਾ ਤੇ ਦਿਖਾਇਆ ਕਿ ਆਹ ਦੇਖੋ ਸਾਨੂੰ ਦਿਖਾਉਣਾ ਚਾਹੀਦਾ ਕਿ ਸਾਡਾ ਕੋਈ ਜਹਾਜ਼ ਨਹੀਂ ਡਿੱਗਿਆ ਰਫਾਲ ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦਿੱਤਾ ਹੈ ਹਿੰਦੁਸਤਾਨ ਦੀ ਫੌਜ ਨੇ ਬੇਬੀ ਨੂੰ ਗੋਲੇ ਦੇ ਚੁੱਪੀ ਹੈ ਆਪਰੇਸ਼ਨ ਸੰਧੂਰ ਲੁਧਿਆਣਾ ਚ ਕਿੰਨਾ ਇਫੈਕਟ ਪਾਇਆ ਛੱਕ ਲਿਆਂਗੇ ਫੱਟੇ ਤੂੰ ਦੇਖੀ ਜਾਈਂ ਆਪਰੇਸ਼ਨ ਸੰਧੂਰ ਆਪਰੇਸ਼ਨ ਦਾ ਨਾਮ ਆ ਲੈ ਇਹਨਾਂ ਦੀ ਜਿਹੜੀ ਸੰਧੂਰ ਦੇ ਨਾਮ ਤੇ ਮੇਰੀਆਂ ਭੈਣਾਂ ਦੇ ਨਾਮ ਤੇ ਆਹ ਦਾ ਕੰਮ ਦੁਕਾਨਦਾਰੀ ਚਲਾਉਣਾ ਚਾਹੁੰਦੇ ਹੋ ਨਾ ਜਾਖੜ ਸਾਹਿਬ ਦੇ ਬਿੱਠੂ ਸਾਹਿਬ ਜੇ ਉਵੇਂ ਨਾ ਨਾ ਨੰਗੇ ਪੈਰੀ ਮੋੜਿਆ ਤੁਹਾਨੂੰ ਤਾਂ ਤੁਸੀਂ ਵੇਖਿਓ ਹੁੰਦਾ ਕੀ ਹੈ ਪਹਿਲੀ ਗੱਲ ਤਾਂ ਤੁਹਾਡੀ ਫੂਕ ਉੱਥੇ ਹੀ ਨਿਕਲ ਗਈ ਜਦੋਂ ਆਦਰਨੀਆ ਗੁਪਤਾ ਜੀ ਆ ਗਏ ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹ ਗੁਪਤਾ ਕਹਾਂ ਗੁਪਤਾਬ ਕਹਾਂ ਰੁਕਤਾ ਗੁਪਤਾ ਜੀ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੇ ਕਈ ਨਾਤੇ ਤੋਤੇ ਬੈਠੇ ਸੀ ਵਿਚਾਰੇ ਸੋ ਅੱਧੀ ਫੂਕ ਤਾਂ ਨਿਕਲ ਗਈ ਏਸ ਕਰਕੇ ਹੀ ਮੈਂ ਕਿਹਾ ਅਜਗਰ ਬੈਠਾ ਅਜਗਰ ਇਹਨੇ ਸਾਡੇ ਸਾਢੇ 3 ਸਾਲ ਦਾ ਕਾਂਗਰਸ ਪਾਰਟੀ ਨੂੰ ਡੰਗਿਆ ਇਹ ਹਜੇ ਤੱਕ ਹੋਣਾ ਸੀ ਆ ਬੇ ਪੈਰਾਂ ਤੇ ਖੜਾ ਹੋ ਗਿਆ ਹੁਣ ਅੱਜ ਕੇ ਉਹ ਉਧਰਲੇ ਪਾਸੇ ਡਾਕਟਰ ਸਾਹਿਬ ਕੱਲ ਕਹਿ ਰਹੇ ਕਿ ਕਹਿੰਦੇ ਰਾਜਾ ਬੜਿੰਗ ਦਾਖਾ ਪ੍ਰਚਾਰ ਕਰ ਰਿਹਾ ਲੁਧਿਆਣਾ ਵੈਸ ਕੋਈ ਇੰਡੀਆ ਪਾਕਿਸਤਾਨ ਥੋੜੀ ਹੈਗੀ ਇੱਥੇ ਕਿਉਂ ਨਹੀਂ ਆਇਆ ਔਰ ਵਿਟੋਰੀ ਕਹਿੰਦੇ ਕਿ ਯਾਰ ਗੱਲ ਸੁਣੋ ਜਾਖੜ ਸਾਹਿਬ ਤੂੰ ਤਾਂ ਭਰਾਵਾ ਕੱਲ ਆਇਆ ਢਾਈ ਮਹੀਨਾ ਤੋਂ ਸਾਡਾ ਪ੍ਰਚਾਰ ਚੱਲ ਰਿਹਾ ਤੂੰ ਸਵਿਟਜ਼ਰਲੈਂਡ ਚੋਂ ਭਰਾ ਸੌਰੀ ਤੂੰ ਕਹਿ ਰਹੇ ਤੁਸੀਂ ਸਵਿਟਜ਼ਰਲੈਂਡ ਚੋਂ ਕੱਲ ਮੁੜੇ ਹੋ ਜਨਾਬੇ ਵਾਲੀ ਵੇ ਕੱਲ ਫੇਰ ਦੀ ਟਿਕਟ ਮੈਨੂੰ ਪਤਾ ਦੱਸਿਆ ਵੀ ਤੁਸੀਂ ਘਟਾ ਲਈ ਐ ਤੇ ਰਾਜੇ ਬੜਿੰਗ ਨੂੰ ਪੁੱਛਦੇ ਹਾਂ ਜਿਹੜਾ ਰੋਜ਼ ਉੱਥੇ ਰਹਿੰਦਾ ਵੀ ਕੀ ਗੱਲ ਹੈ ਕਿੰਨੇ ਦਿਨ ਜਾਓਗੇ ਪ੍ਰਚਾਰ ਚ ਤਾਂ ਹੀ ਤਾਂ ਮੈਂ ਕਿਹਾ ਕਿ ਆਪਣੀ ਪਾਰਟੀ ਬੀਜੇਪੀ ਵਾਲੇ ਬਚ ਜੋ ਅਜਗਰ ਬੈਠਾ ਜਿਹੜਾ ਤੁਹਾਨੂੰ ਡੰਗੂਗਾ ਤੇ ਮਾਰੂਗਾ ਜਾਖੜ ਤਿੰਨ ਦਿਨ ਲਾਊਗਾ ਤੇ ਮੈਂ 30 ਦਿਨ ਲਾਊਗਾ ਜੀ ਸਟੇਟ ਦੀ ਜੋ ਲੈਣਾਂ ਨੇ ਤੋਂ ਮੇਰੇ ਕੋਲ ਰਾਜਾ ਬੜਿੰਗ ਲੜ ਲੈਣ ਪਤਾ ਲੱਗ ਜਾਏਗਾ ਲਾ ਫਿਰ ਗੱਲ ਗੱਲ ਐਡਾ ਕਰ ਲੈਨੇ ਗੱਲ ਕਰੋ ਕਿ ਬੈਸਟ ਤੋਂ ਭਰਕਾ ਅੱਗੇ ਫਿਰ ਮੈਂ ਤੇਰੇ ਬਰਾਬਰ ਭਰਦਾ ਕੱਛਾ ਸਰ ਲੈਂਡ ਪੂਲਿੰਗ ਦੀ ਟੀਮ ਦੇ ਬੈਸਟ ਚੋਂ ਸੁਣ ਲੋ ਹੁਣ ਇਹਦਾ ਮਤਲਬ ਗੁਰਦਾਸਪੁਰ ਵਾਲਿਆਂ ਨੇ ਨਕਾਰਤਾ ਖਬੋਰ ਆ ਰਹੇ ਨੇ ਨਕਾਰਤਾ ਹੁਣ ਤੀਜੀ ਥਾਂ ਤੇ ਜਾਖੜ ਸਾਹਿਬ ਸਟਾਨ ਭਾਉਦੇ ਪਰ ਕੋਈ ਗੱਲ ਨਹੀਂ ਜਾਖੜ ਸਾਹਿਬ ਦੱਸੋ ਕਿੱਥੋਂ ਲੜਨਾ ਉੱਥੇ ਤੇ ਖਰਾਬ ਲੜਾਂ ਕਾ ਦੇਤਾ ਭਰੋ ਲੈਂਡ ਪੂਲਿੰਗ ਨੂੰ ਲੈ ਕੇ ਸਰ ਕੀ ਸਟੈਂਡ ਹੈ ਕੱਲ ਪਾਲਿਸੀ ਪਾਸ ਹੋ ਗਈ ਸੀ ਪਾਸ ਹੋ ਗਈ ਹੈ ਕੋਈ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਮਾਰਨ ਦੀ ਪਾਲਿਸੀ ਹੈ ਅਗਰ ਜ਼ਬਰਦਸਤੀ ਜ਼ਮੀਨ ਲੈਣ ਦੀ ਕੋਸ਼ਿਸ਼ ਕਰਨਗੇ ਤਾਂ ਬਿਲਕੁਲ ਨਹੀਂ ਦੇਵਾਂਗੇ ਸਾਡਾ ਐਗਰੀਕਲਚਰ ਸਟੇਟ ਹੈ ਸਾਡੀ ਹੋਂਦ ਕੀ ਹੈ ਸਾਡੀ ਹੋਂਦ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ ਔਰ ਐਸ ਐਮ ਐਸ ਪੀ ਦੇ ਨਾਲ ਸਾਨੂੰ 80000 ਕਰੋੜ ਰੁਪਇਆ ਹਰ ਸਾਲ ਸਾਡੀ ਇਕਨੋਮੀ ਦੇ ਵਿੱਚ ਪੂਲਿੰਗ ਹੋ ਜਾਂਦਾ ਹੈ ਜਿੱਥੇ 80000 ਕਰੋੜ ਰੁਪਇਆ ਕਣਕ ਤੇ ਝੋਨੇ ਦਾ ਸਾਲ ਬਾਅਦ ਆ ਜਾਂਦਾ ਹੈ ਉਰੇ ਨਾਲ ਸਾਡੀ ਇਕਨੋਮੀ ਚੱਲਦੀ ਹੈ ਕੱਪੜੇ ਦੀ ਦੁਕਾਨ, ਸ਼ਾਲਰ, ਆੜਤੀਆ, ਮਿਰਚ ਮਸਾਲਾ ਵਾਲੇ ਦੀ ਦੁਕਾਨ, ਸਾਡੇ ਸ਼ੋਰੂਮਸ, ਸਾਡੇ ਮੈਰਿਜ ਪੈਲੇਸ ਹਲਵਾਈ ਇਤੋਂ ਘੱਮ ਚੱਲਦਾ ਹੈ। ਤੇ ਜੇ ਉਹ ਖੇਤੀ ਪ੍ਰਦਾਨ ਸੂਬਾ ਹੀ ਸਾਡਾ ਬੰਦ ਖਤਮ ਹੋ ਗਿਆ 24000 ਏਕੜ ਇਹਦੀ ਲੋੜ ਕੀ ਪਈ ਬਈ? ਕਿਹੜੀ ਡਿਮਾਂਡ ਹੈ? ਤੇ ਤੁਸੀਂ ਜੇ ਖੇਤ ਹੀ ਨਹੀਂ ਰਹਿਣਗੇ ਤੇ ਸਾਡੀ ਇਕਨੋਮੀ ਡਾਊਨ ਹੋ ਜਾਏਗੀ। ਉਲਟਾ ਏਰੇ ਤੇ ਰੋਕ ਲਾਉਣੀ ਚਾਹੀਦੀ ਹੈ। ਮੈਂ ਮੁਕਸਰ ਜਾਣਾ ਹੈ। ਕਿਤਾਈ 20 ਕਿਲੋਮੀਟਰ ਤੱਕ ਮੈਨੂੰ ਸੜਕਾਂ ਤੇ ਕੰਕਰੀਟ ਜੰਗਲ ਬੰਦੇ ਦਿਖ ਰਹੇ ਨੇ ਵੱਡੀਆਂ ਵੱਡੀਆਂ ਬੇੜੀਆਂ ਵੱਡੇ ਵੱਡੇ ਫਲੈਟਸ ਖਾਲੀ ਪਏ ਨੇ ਜਿਨ੍ਹਾਂ 'ਚ ਕੋਈ ਰਹਿ ਨਹੀਂ ਰਿਹਾ ਇੰਨੀ ਆਬਾਦੀ ਨਹੀਂ ਹੈ ਸਾਡੀ ਜਿੰਨੇ ਫਲੈਟਸ ਬਣ ਗਏ ਨੇ ਜੇ ਪੂਰਾ ਮਾਲਸ ਬਣ ਰਹੇ ਨੇ ਜੇ ਅਗੇਰੀਅਨ ਸਟੇਟਸ ਨਾ ਸਟੇਡਿੰਗ ਆ ਰਿਹਾ ਤੇ ਸਾਡੀ ਹੋਂਦ ਖਤਮ ਹੋ ਜਾਏਗੀ ਇਹ ਕੰਮ ਨਾ ਕਰੋ ਰੱਬ ਦੇ ਵਾਸਤੇ ਕਾਨੂੰਨ ਲੈ ਕੇ ਆਓ ਕੀ ਐਸ ਤੋਂ ਵੱਧ ਤੁਸੀਂ ਜਮੀਨ ਅਕਵਾਇਰ ਜ਼ਿੰਦਗੀ ਚ ਪੰਜਾਬ ਚ ਹੋ ਨਹੀਂ ਸਕਦੀ ਕਿ ਮਰ ਜਾਂਗੇ ਪੰਜਾਬ ਸਰਮਪ੍ਰਿੰਤ ਸੋਨ ਜਿਹੜੇ ਕੈਬਨਿਟ ਮੰਤਰੀ ਨੇ ਉਹ ਓਪਨ ਡਿਬੇਟ ਦੀ ਚੈਲੰਜ ਦੇ ਰਿਹਾ ਕਹਿੰਦਾ ਕਿ ਸਰਕਾਰ ਕਾਂਗਰਸ ਦੀ ਅਸਲੀ ਕਾਂਗਰਸ ਦੀ ਬੀਜੇਪੀ ਦੀ ਆਪਣੇ ਆਪਣੇ ਕੰਮ ਕਰਵਾ ਲਓ ਕਿਹਰੇ ਨਾਲ ਕਿਹਰੇ ਨਾਲ ਓਪਨ ਡਿਬੇਟ ਕਰੇ ਅਸੀਂ ਨਹੀਂ ਕਰਨੀ ਭਰਾਵਾ ਕਦੇ ਇਹਨਾਂ ਦਾ ਮੁੱਖ ਮੰਤਰੀ ਓਪਨ ਡਿਬੇਟ ਆ ਜਾਂਦਾ ਇਹ ਤਾਂ ਬਈ ਇਹ ਤਾਂ ਪੁੱਛਰੇ ਫਿਰਦੇ ਐ ਜਦੋਂ ਜੀ ਇਹਨਾਂ ਦਾ ਕਰਦਾ ਕਦੇ ਮੁੱਖ ਮੰਤਰੀ ਕਹਿੰਦਾ ਕਦੇ ਇਹਨਾਂ ਦਾ ਪ੍ਰਧਾਨ ਕਹਿ ਦਿੰਦਾ ਕਿ ਆਜੋ ਦਿਨੇ ਵਿਖਾ ਦੂੰਗਾ ਤਾਰੇ ਮੇਰੇ ਨਾਲ ਡਿਬੇਟ ਕਰ ਲੋ ਡਿਬੇਟ ਕੀ ਕਰ ਲੋ ਇੱਥੇ ਜਵਾਬ ਦੇ ਦੋ ਉਹ ਡਿਬੇਟ ਥੋੜੀ ਹੋਊਗੀ ਫਿਰ ਤੁਸੀਂ ਇਹ ਨਾ ਕਹੋ ਡਿਬੇਟ ਕਰਨੀ ਆ ਫਿਰ ਕੁਸ਼ਤੀ ਕਰ ਲੋ ਦੰਗਲ ਬਣਾ ਲੋ ਤੇ ਜਾਂਗੇ ਆਪਾਂ ਕੇ ਆਜੋ ਫਿਰ ਲੜ ਲਾਂਗੇ ਹੋਰ ਕੀ ਐ ਬੇਸਿਕਲੀ ਤਾਂ ਤੁਸੀਂ ਇਹ ਕਰਨਾ ਚਾਹੁੰਦੇ ਹੋ ਸਾਡੇ ਨਾਲ ਤੇ ਫਿਰ ਦੇਖ ਲਾਂਗੇ ਕਿਹੜਾ ਤਕੜਾ ਡਿਬੇਟ ਕਰਨੀ ਆ ਇਹਨੇ ਤੇ ਮਾਈਕ ਤੇ ਇੱਕ ਦੂਜੇ ਨਾਲ ਸਵਾਲ ਜਵਾਬ ਕਰ ਲੋ